Sartar news channel देख रहे सभी दर्शकों का स्वागत है। संगरूर लोकसभा चुनाव की सरगर्मी, सरदार जी ने वोट देने के लिए दौड़ाए घोड़े। एक तरफ जहां वोट प्रतिशत कबूतर की गति से बढ़ रहा है, वहीं दूसरी ओर एक सरदार जी वोट प्रतिशत की गति बढ़ाने के लिए घोड़े पर सवार होकर वोट देने पहुंचे। सौंकी सरदार घोड़े पर सवार होकर मतदान करने पहुंचे और दूसरों को अपने लोकतांत्रिक अधिकारों का प्रयोग करने के लिए प्रेरित किया। आइए देखते हैं संगरूर से गुरविंदर सिंह की रिपोर्ट।
ਕੀ ਨਾਮ ਹੈ ਭਾਜੀ?
ਲਾਜਵੰਤ ਸਿੰਘ।
ਭਾਜੀ, ਅੱਜ ਲੋਕ ਸਭਾ ਦੀਆਂ ਚੋਣਾਂ ਪੈ ਰਹੀਆਂ ਨੇ ਤੇ ਤੁਸੀਂ ਘੋੜੀ ਤੇ ਆਏ ਹੋ, ਕਿਵੇਂ?
ਮੈਂ ਕਿਹਾ ਚਲੋ ਅੱਜ ਘੋੜੀ ਤੇ ਵੋਟਾਂ ਪਾਉਣ ਜਾ ਰਹੇ ਹਾਂ, ਗਰਮੀ ਜ਼ਿਆਦਾ ਤੀ।
ਤਾਂ ਅੱਗੇ ਵੀ ਇਹਦੇ ਤੇ ਹੀ ਆਉਣੇ
ਅੱਗੇ ਗੇੜਾ ਮਾਰ ਲੈਣਾ ਖੇਤਾਂ ਖੂਤਾਂ ਸਾਰੇ, ਜਦ ਜੀ ਕਰਦਾ, ਜਾਂ ਜੀ ਕਰਦਾ ਤਾਂ ਗੇੜਾ ਮਾਰ ਲੈਣਾ ਵੀ ਘੋੜੀ ਲਗਾ ਪਾਓ।
ਪਾ ਕੇ ਦਿਖਾਓਗੇ?
ਵੋਟ ਪਾ ਕੇ ਆਇਆ ਸਰ, ਦੇਖੋ।
ਹੋਰਾਂ ਲੋਕਾਂ ਨੂੰ ਕਿਵੇਂ ਸੇਧ ਦੇਣਾ ਚਾਹੋਗੇ ਤੁਸੀਂ? ਵੋਟ ਬਹੁਤ ਘੱਟ ਪੋਲ ਹੋ ਰਹੀ ਹੈ।
ਅਸੀਂ ਕਹਿ ਰਹੇ ਹਾਂ ਵੀ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਆ ਤੇ ਸਾਰੇ ਆ ਰਹੇ ਆ, ਗਰਮੀ ਕਰਕੇ ਥੋੜਾ ਥੋੜਾ ਘੱਟ ਆ ਰਹੇ ਨੇ, ਸ਼ਾਮ ਨੂੰ ਪੈ ਜੂ, ਸਵੇਰੇ ਸਾਜਰੇ ਪੈ ਗਈਆਂ ਵੋਟਾਂ ਸਾਰੀਆਂ।
ਕਿਤੇ ਨਾ ਕਿਤੇ ਤੁਹਾਨੂੰ ਲੋਕ ਦੇਖ ਕੇ ਥੋੜਾ ਜਿਹਾ ਇੰਟਰਸਟ ਵੱਧ ਰਿਹਾ ਉਹਨਾਂ ਦਾ VOTING ਵੱਲ?
ਵੱਧ ਰਿਹਾ, ਵੱਧ ਰਿਹਾ।
ਖਿੱਚ ਦਾ ਕੇਂਦਰ ਬਣੇ ਹੋਏ ਲੈ ਕੇ ਆਏ ਹੋ।
ਹਾਂ ਜੀ, ਹਾਂ। ਨਾਲ ਦੋ ਕੁੜੀਆਂ ਪਿੰਡ ਹੋਰ ਫਿਰਦੀਆਂ ਨੇ, ਆਪ ਉੱਧਰ ਗਈਆਂ ਨੇ
ਜੀ।
ਪਿੰਡ 'ਚ ਵੀ ਵੋਟਾਂ ਪਾਓ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਭੇਜਤੀਆਂ। ਅਸੀਂ ਕਹਿੰਦੇ ਵੱਧ ਤੋਂ ਵੱਧ ਵੋਟ ਪਵੇ ਜੀ, ਬਸ ਸਾਰਿਆਂ ਦੀ ਵੋਟ, ਆਪੋ ਆਪਣਾ ਹੱਕ ਹੁੰਦਾ ਵੋਟ ਪਾਉਣ ਦਾ, ਵੋਟ ਰੱਖਣੀ ਨਹੀਂ ਚਾਹੀਦੀ।